ਪਾਤੜਾਂ ਮੰਡਲ ਦੇ ਪਿੰਡ ਮੋਮੀਆਂ ਦੇ ਵਿੱਚ ਖੇਤ ਦੇ ਵਿੱਚ ਜਿਹੜੀ ਮੋਟਰ ਸੀ, ਉੱਥੇ ਪਾਣੀ ਲਗਾਉਣ ਦੇ ਮਾਮਲੇ ਨੂੰ ਲੈ ਕੇ ਦੋ ਭਰਾਵਾਂ ਦੇ ਵਿੱਚ ਝਗੜਾ ਹੋਇਆ ਹੈ, ਜਿਨ੍ਹਾਂ ਦੇ ਵਿੱਚ ਇੱਕ ਭਰਾ ਦੀ ਜਿਹੜੀ ਪਤਨੀ ਹੈ, ਉਹ ਸਮਾਣਾ ਦੇ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਹੈ। ਦੂਜੇ ਪਾਸੇ ਦੂਜੇ ਪਾਰਟੀ ਦੇ ਵਿਅਕਤੀ ਵੀ ਹਸਪਤਾਲ 'ਚ ਜੇਰੇ ਇਲਾਜ ਹੈ ਔਰ ਦੋਵਾਂ ਦੀ ਲੜਾਈ ਹੋਈ ਹੈ, ਜਿਹੜੀ ਕਿ ਸਾਰੀ ਘਟਨਾ ਕੈਮਰੇ 'ਚ ਰਿਕਾਰਡ ਵੀ ਹੋਈ ਹੈ।
ਧੱਕਾ ਹੋ ਰਿਹਾ ਸਾਡੇ ਨਾਲ ਲੋਕੋ, ਆ ਦੇਖੋ ਵੀ ਗਈ ਵੀ ਮੈਂ ਹਿੱਸਾ ਨਹੀਂ ਦਿੰਦੀ। ਉੱਥੇ ਕਾਹਤੋਂ ਨਹੀਂ ਗਏ ਇਹਨੇ? ਉੱਥੇ ਮੈਂ ਕਾ ਨਹੀਂ ਦਿੰਦੇ, ਇਹਨੇ ਕਿਉਂ ਨਹੀਂ ਗਿਆ? ਮੈਂ ਸਾਨੂੰ ਬਰਦਾਸ਼ਤ ਉੱਥੇ ਸਾਡੇ ਤਾਂ ਥਾਣੇ ਦਾ ਉੱਠਣ ਦਾ ਮਾਰਾ, ਉੱਥੇ ਰਾਜੀਨਾਮਾ ਲਿਖ ਕੇ ਆ ਗਿਆ।
ਇਹ ਜਿਹੜਾ ਤੁਹਾਡਾ ਝਗੜਾ ਹੈ, ਕਿਸ ਗੱਲ ਤੇ ਹੋਇਆ ਹੈ?
ਬੋਰ ਤੋਂ ਹੋਇਆ ਜੀ, ਬੋਰ ਸਾਡੇ ਨਾਮ ਆ ਜੀ। ਧੱਕੇ ਨਾਲ ਸਾਡੇ ਤੋਂ ਜ਼ਬਰਦਸਤੀ ਥਾਣੇਦਾਰ ਤੇ ਧਮਕੀਆਂ ਦਵਾ ਕੇ, ਥਾਣੇਦਾਰ ਤੋਂ ਵੀ ਧਮਕੀਆਂ ਦਵਾਈਆਂ। ਸਾਡੇ ਤੋਂ ਧੱਕੇ ਨਾਲ ਝਗੜੇ ਨਾਲ ਕਹਿੰਦਾ ਅਸੀਂ ਚਲਾਵਾਂਗੇ, ਤੁਸੀਂ ਦਿੰਦੇ ਕਿਉਂ ਨਹੀਂ? ਸਾਡੇ ਸੱਟਾਂ ਵੀ ਮਾਰੀਆਂ ਇਹਨਾਂ ਨੇ, ਆਹ ਸਬੂਤ ਹੈਗਾ ਇਹ ਸਾਡੇ ਕੋਲ।
ਕਿ ਇਹ ਮੋਟਰ ਤੁਹਾਡੇ ਕਿੰਨੇ ਨਾਮ ਟਾਈਮ ਤੋਂ ਹੈ?
ਨਾਮ ਜੀ 2005 ਤੋਂ ਹੀ।
ਤੁਹਾਡੇ ਨਾਮ ਮੋਟਰ ਹੈ?
ਹਾਂਜੀ, ਮੋਟਰ ਹੈ ਜੀ।
ਤੁਹਾਡਾ ਚੌਂਕੀ ਬਾਦਸ਼ਾਹਪੁਰ ਲੱਗਦੀ ਹੈ?
ਸਤਰਾਣੇ ਜੀ।
ਸਤਰਾਣਾ।
ਸਤਰਾਣੇ ਸਾਡੇ ਕੇਸ ਇਹਨਾਂ ਨੇ ਕਰਿਆ ਤੀ ਮੋਟਰ ਦਾ ਵੀ ਸਾਨੂੰ ਸੱਬਲ ਮਾਰੀ ਹੈ ਜੀ, ਨਾਲ ਲਾਠੀ ਮਾਰੀ ਆ, ਮੇਰੇ ਘਰ ਵਾਲੇ ਦੇ ਵਾਲ ਪੱਟੇ ਨੇ।
ਜਿਹੜੇ ਬੰਦੇ ਕੁੱਟ ਰਹੇ ਆ ਤੁਹਾਨੂੰ, ਉਹ ਕੌਣ ਹੈ?
ਮੇਰੀ ਭੈਣ ਆ ਭਣੋਈ ਆ ਇੱਕ, ਮੇਰੀ ਸੱਸ ਆ ਨਾਲ ਜੀ।
ਉਹ ਤੁਹਾਨੂੰ ਕੁੱਟ ਰਹੇ ਹੈ?
ਹਾਂਜੀ।
ਠੀਕ ਹੈ, ਚਲੋ।
ਇਹ ਸਰ ਸਾਡਾ ਚੱਲਦਾ ਸੀ ਜ਼ਮੀਨ ਦਾ ਝਗੜਾ ਪਹਿਲਾਂ ਦਾ, ਤੇ ਉਦੋਂ ਬਾਅਦ ਥਾਣੇ ਦੇ ਵਿੱਚ ਇਹ 18 ਤਰੀਕ ਨੂੰ ਫੈਸਲਾ ਹੋ ਗਿਆ ਕਿ ਪਾਣੀ ਦਊਗਾ ਇਹ ਸਾਨੂੰ। ਪਾਣੀ ਦਾ ਝਗੜਾ ਸੀ ਬੋਰ ਦਾ।
ਪਾਣੀ ਤੁਸੀਂ ਲੈਣਾ ਸੀ ਇਹਨਾਂ ਤੋਂ?
ਹਾਂਜੀ।
ਅੱਛਾ, ਮੋਟਰ ਕਿਹਦੇ ਨਾਮ ਹੈ?
ਮੋਟਰ ਦਾ ਜੀ ਬੋਰ ਸਾਡਾ ਸਾਂਝਾ ਮਸਤਾਕੇ ਖਾਤੇ 'ਚ ਲੱਗਿਆ ਹੋਇਆ ਹੈ।
ਨਹੀਂ, ਮੋਟਰ ਕਿਹਦੇ ਨਾਮ ਹੈ?
ਮੋਟਰ ਦਾ ਜੀ ਅਸੀਂ
ਇਸ ਤੇ ਪੁੱਛ ਰਹੇ ਹਾਂ।
ਕਨੈਕਸ਼ਨ ਅਸੀਂ ਲਿਆ ਸੀ ਮੁੱਲ, ਉਹ ਕਿਸੇ ਦੇ ਨਾਂ ਨਹੀਂ ਹੋਇਆ ਅਜੇ ਤੱਕ।
ਨਾ ਇਹਦੇ ਨਾਮ ਨਾ ਤੁਹਾਡੇ ਨਾਮ?
ਨਾ ਜੀ, ਨਾ ਹੀ ਚੱਲ ਰਿਹਾ।
ਅੱਛਾ।
ਹਾਂਜੀ।
तो उसके बाद ਫਿਰ ਕੀ ਹੋਇਆ? ਸਮਝੌਤਾ ਤੁਸੀਂ ਕਹਿੰਦੇ ਹੋ ਗਿਆ ਉੱਥੇ?
ਹਾਂਜੀ, ਉਹ ਥਾਣੇਦਾਰ ਨੇ ਆਖਿਆ ਪਾਣੀ ਲਾਓ, ਪਾਣੀ ਲਾਉਣ ਨੂੰ ਆਖਿਆ ਤੇ ਅਸੀਂ ਸ਼ਾਮ ਹਾਂਜੀ, ਥਾਣੇਦਾਰ ਕਹਿੰਦਾ ਫੈਸਲਾ ਹੋ ਗਿਆ ਉੱਥੇ, ਇਹ ਮੰਨ ਗਿਆ ਉੱਥੇ ਵੀ ਠੀਕ ਹੈ, ਪਾਣੀ ਆਪਣਾ ਜਿਹੜਾ ਪਾਣੀ ਬਣਦਾ ਲਾਓ ਆਪਣਾ ਪਾਣੀ।
ਝੋਨੇ ਨੂੰ?
ਤੇ ਉਦੋਂ ਬਾਅਦ ਆਪਣਾ ਅਸੀਂ ਇਹ ਫੈਸਲਾ ਹੋਇਆ ਦੁਪਹਿਰੇ, ਅਸੀਂ ਗਏ ਹਾਂ ਸ਼ਾਮ ਨੂੰ 6 ਵਜੇ ਦੇ ਆਸ-ਪਾਸ ਖੇਤ। ਅਸੀਂ ਜਾ ਕੇ ਆਪਣਾ ਬੋਰ ਦਾ ਮੂੰਹ ਘੁਮਾ ਕੇ ਵੀ ਇੱਦਾਂ ਅੱਗੇ ਲਿਫਾਫਾ ਲਾ ਕੇ ਨਾ ਪਾਣੀ ਆਪਣਾ ਲੈ ਕੇ ਜਾਣਾ ਸੀ ਲੰਬਾ। ਚਲੋ ਜੀ, ਉਹ ਆਪਣਾ ਲੱਗੇ ਲਾਉਣ, ਇੰਨੇ ਤੱਕ ਤਾਂ ਇਹ ਆ ਕੇ ਭੱਜ ਗਿਆ ਕਿ ਮੇਰੇ ਪਈ ਗਲ, ਉਹ ਝੱਗਾ ਝੱਗਾ ਪੜਿਆ ਪਿਆ ਖੂਨ ਨਾਲ।
ਇਹ ਤੁਹਾਡੇ ਕੀ ਲੱਗਦੀ ਹੈ?
ਇਹ ਮੇਰੀ ਵਾਈਫ ਹੈ ਜੀ।
ਨਹੀਂ ਨਹੀਂ, ਉਹ ਜਿਹੜੇ ਤੁਹਾਡੀ ਦੂਜੀ ਪਾਰਟੀ ਸਾਲੇ ਯਾਰ?
ਉਹ ਮੇਰੇ ਭਰਾ ਦੇ ਘਰ ਦੀ ਹੈ।
ਭਰਜਾਈ ਹੈ ਜੀ।
ਭਰਾ ਦੇ ਘਰ ਦੀ ਹੈ ਜੀ, ਭਰਜਾਈ।
ਠੀਕ ਹੈ।
ਆ ਕੱਪੜੇ ਪਾਏ।
ਤੁਹਾਡੀ ਫਿਰ ਖਾਸੀ ਲੜਾਈ ਹੋਈ ਉੱਥੇ?
ਨਹੀਂ ਜੀ, ਲੜਾਈ ਤਾਂ ਲੜਾਈ ਤਾਂ ਅਸੀਂ, ਮੈਂ ਸੀ, ਮੇਰੀ ਵਾਈਫ ਸੀ, ਮੇਰਾ ਭਰਾ ਸੀ, ਉਹਦਾ ਮੁੰਡਾ ਸੀ ਤੇ ਉਹਦੀ ਜਨਾਨੀ ਸੀ।
ਦੋਨਾਂ ਪਾਰਟੀਆਂ ਦੇ ਹੱਥਾਂ ਪਈ ਕੋਈ?
ਉਹ ਸੀ ਤਿੰਨ ਜਣੇ, ਅਸੀਂ ਦੋ ਜਣੇ। ਤੇ ਜਦੋਂ ਆ ਕੇ ਧੱਕੇ ਨਾਲ ਗਲ ਪੈ ਗਏ ਉਹ।
ਗਲ ਪਏ ਆ ਕੇ ਧੱਕੇ ਨਾਲ।
ਬਿਆਨ ਹੋ ਗਏ ਤੁਹਾਡੇ? ਪੁਲਿਸ ਬਿਆਨ ਲਿਖ ਕੇ ਲੈ ਗਈ?
ਪੁਲਿਸ ਬਿਆਨ ਨਹੀਂ ਹੋਈ ਜੀ।
ਦਾਖਲ ਕਦੋਂ ਹੋਏ ਹੋ?
ਅਸੀਂ ਪਰਸੋਂ ਹੋਈ ਜੀ।
ਪਰਸੋਂ।
ਸ਼ਾਮ ਨੂੰ।
ਐਕਸਰੇ ਹੋ ਗਏ?
ਹਾਂਜੀ।
ਬਿਆਨ ਲਿਖ ਕੇ ਨਹੀਂ ਗਏ ਤੱਕ?
ਨਾ, ਬਿਆਨ ਨਹੀਂ।
ਇਹ ਕਰਤਾਰਪੁਰ ਮੋਮੀਆਂ ਦੇ ਤਿੰਨ ਭਰਾ ਨੇ, ਇੱਕ ਮਿਲਟਰੀ ਚੋਂ ਹੈ ਜਸਵਿੰਦਰ ਸਿੰਘ, ਇੱਕ ਭੀਮ ਸਿੰਘ ਹੈ। ਇਹਨਾਂ ਦਾ ਜਿਹੜਾ ਭੀਮ ਸਿੰਘ ਹੈ ਖੇਤੀਬਾੜੀ ਕਰਦਾ ਸੀ। ਇਹਨਾਂ ਨੇ ਆਪਣਾ ਜਿਹੜਾ ਅਸਲ ਕਨੈਕਸ਼ਨ ਵੇਚ ਕੇ ਭੀਮ ਸਿੰਘ ਨੇ ਬਾਅਦ ਵਿੱਚ ਕਨੈਕਸ਼ਨ ਲਵਾਇਆ ਸੀ, ਲੇਕਿਨ ਇਹ ਹੈਗਾ ਸੀ ਸਾਂਝਾ ਕਨੈਕਸ਼ਨ। ਉਹ ਉਹਨੂੰ ਪਾਣੀ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਝਗੜਾ ਸੀਗਾ। ਇੱਥੇ ਜਿਹੜਾ ਦੋਨਾਂ ਧਿਰਾਂ ਦਾ ਆਪਸ 'ਚ ਸਮਝੌਤਾ ਹੋ ਗਿਆ ਸੀਗਾ ਵੀ ਅਸੀਂ ਇੱਕ ਦੂਜੇ ਨੂੰ ਜਿਹੜਾ ਹੈ ਪਾਣੀ ਦੇ ਦਾਂਗੇ, ਲੇਕਿਨ ਘਰੇ ਜਾ ਕੇ ਇਹਨਾਂ ਨੇ ਜਦੋਂ ਪਾਣੀ ਲਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਆਪਸ 'ਚ ਲੜਾਈ ਹੋ ਗਈ। ਹੁਣ ਜਿਹੜਾ ਭੀਮ ਸਿੰਘ ਦੇ ਘਰ ਵਾਲੀ ਦਾਖਲਾ ਤੇ ਉਧਰੋਂ ਜਸਵਿੰਦਰ ਸਿੰਘ ਫੌਜੀ ਦਾਖਲਾ, ਦੋਨਾਂ ਦੇ ਬਿਆਨ ਲਿਖਣ ਵਾਸਤੇ ਏਐਸਸੀ ਗਏ ਆ ਜਸਵਿੰਦਰ ਸਿੰਘ। ਉਹਦੇ ਬਿਆਨ ਮੁਤਾਬਕ ਜਿਹੋ ਜਿਹੀ ਕਾਰਵਾਈ ਹੋਊਗੀ, ਅਸੀਂ ਕਾਰਵਾਈ ਕਰਾਂਗੇ।